ਖੂਨ ਦੇ ਬਦਲੇ ਖੂਨ, ਇਹ ਸਾਬਿਤ ਹੋਇਆ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ, ਜਿੱਥੇ ਕਿ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਕਾਰ ਵਿੱਚ ਸਵਾਰ ਚਾਰ ਨੌਜਵਾਨ ਅਦਾਲਤ ਚੋਂ ਤਰੀਕ ਭੁਗਤ ਕੇ ਵਾਪਸ ਘਰ ਜਾ ਰਹੇ ਸਨ ਕਿ ਅਚਾਨਕ ਦੂਜੀ ਧਿਰ ਦੇ ਕੁਝ ਲੋਕਾਂ ਨੇ ਫਾਇਰਿੰਗ ਕਰਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਤਿੰਨ ਸ਼ਖਸ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਦਾਖਲ ਕਰਵਾਇਆ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਬਾਨੋ ਵਾਲੇ ਬੇਟਾ ਬਸਤੀ ਪਟਿਆਲਾ ਜੀ। ਹਾਂ।
ਕੀ ਕੋਈ ਰੰਜਿਸ਼ ਪੁਰਾਣੀ ਹੈਗੀ ਕੋਈ?
ਹਾਂਜੀ, ਉਹ ਲੜਾਈ ਹੋਈ ਸੀ, ਕਤਲ ਹੋਇਆ ਸੀ, ਪਰ ਕਤਲ 'ਚ ਤਾਂ ਕੰਪਰੋਮਾਈਜ਼ ਹੋ ਗਿਆ ਸੀ ਜਿਨ੍ਹਾਂ ਦਾ ਮਰਿਆ ਸੀ ਉਹਨਾਂ ਨਾਲ ਤਾਂ ਸਾਡਾ। ਹਾਂਜੀ।
ਫਿਰ ਇਹ ਲੋਕ ਕੌਣ ਸੀਗੇ? ਫਿਰ ਇਹ ਰੰਜਿਸ਼ ਕਾਹਦੀ ਸੀ?
ਪਰ ਇਹ ਰੰਜਿਸ਼ ਉਦਾਂ ਹੀ ਰੱਖਦੇ ਸੀ।
ਇਹ ਕੌਣ ਸੀਗੇ?
ਇਹ ਨਾਟੀ ਸੀ ਤੇ ਨਾਟੀ ਦੇ ਗਰੁੱਪ ਦੇ ਬੰਦੇ ਸੀ।
ਜੋ ਤਰੀਕ ਭੁਗਤ ਕੇ ਆਏ, ਤੁਹਾਡੇ ਪਿੱਛਾ ਕੀਤਾ ਇਹਨਾਂ ਨੇ ਜਾਂ?
ਹਾਂ, ਪਿੱਛੇ ਹੀ ਕੀਤਾ, ਜਦੋਂ ਪਿੰਡ ਦੇ ਲਾਗੇ ਗਏ ਹਾਂ ਉਦੋਂ ਪਤਾ ਹੀ ਨਹੀਂ ਲੱਗਾ ਗੋਲੀਆਂ ਗੱਡੀਆਂ ਚਲਾਉਣੀਆਂ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਜਿਹੜੀਆਂ?
ਦੇਖੋ ਜੀ, ਜਦੋਂ ਵੱਜਦਾ ਸਾਰ ਥੱਲੇ ਗੱਡੀ ਡਿੱਗੀ, ਮੈਂ ਤਾਂ ਬੇਹੋਸ਼ ਹੋ ਗਿਆ। ਮੈਨੂੰ ਤਾਂ ਪਤਾ ਨਹੀਂ ਕੌਣ ਲੈ ਕੇ ਆਇਆ ਇੱਥੇ ਮੈਨੂੰ।
ਤੁਹਾਡੇ ਇੱਕ ਸਾਥੀ ਦੀ ਮੌਤ ਵੀ ਹੋਈ ਹੈ?
ਹਾਂ, ਹਾਂਜੀ, ਇੱਕ ਭਤੀਜਾ ਜਿਹੜਾ ਚਲਾ ਰਿਹਾ ਸੀ, ਉਹਦੀ ਡੈਥ ਹੋ ਗਈ, ਲਵਪ੍ਰੀਤ ਆਕਾਸ਼ ਸੰਧੂ।
ਠੀਕ ਹੈ, thank you.
ਬਾਬਾ ਜੀ, ਕੀ ਨਾਮ ਕੀ ਹੈ ਤੁਹਾਡਾ?
ਸੋਨੂੰ।
ਸੋਨੂੰ ਜੀ, ਕੀ ਘਟਨਾ ਵਾਪਰੀ ਹੈ ਕਿਹੜੀ ਕੋਰਟ ਦੀ?
ਇਹ ਤਰੀਕ ਤੋਂ ਲੱਗੇ ਆਦੇ ਸੀ ਤੇ ਆਪਣੇ ਕੋਠੀ ਵਾਲੇ ਮੋੜ ਤੇ ਵਾਕਿਆ ਹੋਈ।
ਤਾਂ ਇਹ ਕਾਹਦੇ ਤੋਂ ਸਵਾਰ ਸੀਗੇ?
ਇਹ ਕਾਰ ਤੇ ਸੀ।
ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਕੌਣ ਸੀਗੇ?
ਉਹ ਪਤਾ ਨਹੀਂ ਜੀ, ਦੱਸਾਂ ਗੱਲ ਕਿ ਅਸੀਂ ਘਰੇ ਬੈਠੇ, ਸਾਨੂੰ ਪਤਾ ਲੱਗਾ ਜੀ, ਕਹਿੰਦੇ ਮੁੰਡੇ ਦਾ ਨਾ ਕੋਈ ਐਕਸੀਡੈਂਟ ਕਰਕੇ ਤੂੰ ਵੇਖਿਆ, ਕਹਿੰਦੇ ਗੋਲੀਆਂ ਵੱਜ ਗਈਆਂ ਜੀ। ਅਸੀਂ ਭੱਜੇ, ਮੇਰੇ ਚਾਚੇ ਦਾ ਮੁੰਡਾ ਆਕਾਸ਼ ਦਾ ਡੈਡੀ, ਅਸੀਂ ਸਾਰੇ ਭੱਜ ਕੇ ਵੇਖਿਆ। ਇਹਨੂੰ ਕਹਿੰਦੇ ਹਸਪਤਾਲ ਲੈ ਕੇ ਜੀ ਬਾਗੀ। ਜਦੋਂ ਬਾਗੀ ਕਹਿੰਦੇ ਗੋਲੀਆਂ ਵੱਜੀਆਂ। ਹਾਂ, ਤੇ ਕਾਫੀ ਉੱਥੇ ਸਾਰੇ ਜੁੜ ਗਿਆ ਤੇ ਬਾਕੀ ਜ਼ਖਮੀ ਪਏ ਹੋਏ ਨੇ ਹੈ, ਤਿੰਨ ਜ਼ਖਮੀ ਪਏ ਨੇ।
ਗੋਲੀਆਂ ਕਿੰਨੇ ਜਣਿਆਂ ਤੇ ਚੱਲੀਆਂ?
ਆਪਣੇ ਆਕਾਸ਼ ਤੇ ਚੱਲੀਆਂ ਜੀ, ਉਹ ਉਦੋਂ ਹੀ ਪੂਰਾ ਹੋ ਗਿਆ ਜੀ ਆਕਾਸ਼ ਆਪਣਾ।
ਤੇ ਜ਼ਖਮੀ ਕਿੰਨੇ ਜਣੇ ਆ?
ਤਿੰਨ ਜਣੇ।
ਜ਼ਖਮੀ ਤਿੰਨ ਚਾਰ ਜਣੇ ਆ। ਤੇ ਕੀ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਿਆ ਜਾਵੇ, ਕਿੰਨੇ ਮਾਰਿਆ ਹੈ।
ਕਿਹੜੇ ਪਿੰਡ ਦੇ ਸੀਗੇ?
ਆਪਣੇ ਲੇਲੀ ਵਾਲਾ ਪਿੰਡ, ਰੌਣਕੇ ਲੇਲੀ ਵਾਲਾ।
ਦਿੱਲੀ ਔਰ ਪਿੰਡ ਹੈ, ਉਹਦੇ
ਲੜਕਾ ਸੀਗਾ ਲਵਪ੍ਰੀਤ ਏਲੀਅਸ ਆਕਾਸ਼, ਉੱਤੇ ਆਲਰੇਡੀ ਮੁਕੱਦਮੇ ਦਰਜ ਹੈ ਤੇ ਉਹ ਅੱਜ ਅਦਾਲਤ ਵੱਲੋਂ ਵਾਪਸ ਆ ਰਹੇ ਸੀ ਕਾਰ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਦੂਜੇ ਬੰਦੇ ਜਿਨ੍ਹਾਂ ਨਾਲ ਪਹਿਲੇ ਮੁਕੱਦਮਾ ਦਰਜ ਹੋਇਆ ਸੀ, ਲੜਾਈ ਹੋਈ ਸੀ, ਉਹਨਾਂ ਨੇ ਗੋਲੀ ਚਲਾਈ ਤੇ ਉਹ ਗੋਲੀ ਉਹਦੇ ਲੱਗੀ ਤੇ ਉਹ ਸਪੌਟ ਤੇ ਉਹਦੀ ਡੈਥ।
ਸਰ, ਪੁਰਾਣੀ ਰੰਜਿਸ਼ ਆ ਕੋਈ?
ਕਿੰਨੇ ਜਣੇ ਸਵਾਰ ਸੀਗੇ ਕਾਰ ਵਿੱਚ?
ਕਾਰ ਦੇ ਵਿੱਚ ਚਾਰ ਜਣੇ ਸੀ।
ਤੇ ਜ਼ਖਮੀ ਕਿੰਨੇ ਜਣੇ ਸੀ?
ਦੋ।
ਦੋ ਜਣੇ ਜ਼ਖਮੀ ਹੋਏ, ਇੱਕ ਤੇ ਗੋਲੀ ਲੱਗੀ ਹੈ, ਤੀਸਰਾ ਜਿਹੜਾ ਚੌਥਾ ਬੰਦਾ ਉਹਦੇ ਜ਼ਖਮੀ ਨਹੀਂ ਹੋਇਆ, ਉਹਦਾ ਦੇਖਦੇ ਹਾਂ ਵੀ ਕਿੱਥੇ।
ਸਰ, ਪੁਰਾਣੀ ਰੰਜਿਸ਼ ਸੀ ਕੋਈ?
ਪੁਰਾਣੀ ਰੰਜਿਸ਼ ਸੀ, ਪਹਿਲੇ ਆਲਰੇਡੀ ਇਹਨਾਂ ਤੇ ਪਰਚਾ ਦਰਜ ਸੀ।
ਤਾਂ ਹੁਣ ਅੱਗੇ ਦੀ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਬਿਆਨ ਤੇ ਜਿਹੜਾ ਵੀ ਹੈਗਾ, ਇਮੀਡੀਏਟਲੀ ਅਸੀਂ ਕੇਸ ਰਜਿਸਟਰ ਕਰਾਂਗੇ।
ਸਰ, ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਵੀ ਦੋਸ਼ੀ ਸੀ ਪਹਿਲਾਂ ਕਿ?
ਉਹ ਇਹਨਾਂ ਦੇ ਨਾਲ ਹੀ ਸੀਗੇ ਨਾ, ਇੱਕ ਮੁਕੱਦਮੇ ਦੇ ਵਿੱਚ ਦੋਸ਼ੀ ਸੀ ਇਹਨਾਂ ਦਾ।
ਅੱਛਾ ਨਾ, ਠੀਕ ਹੈ ਸਰ।
ਕ੍ਰਾਸ ਸੀਗਾ।
Okay sir.